ਹਾਂਜੀ, ਅਸੀਂ ਆਏ ਹਾਂ ਅੱਜ ਤਖ਼ਤ ਸ੍ਰੀ ਦਮਦਮਾ ਸਾਹਿਬ, ਦਰਸ਼ਨ ਕਰਨ ਆਏ ਹਾਂ ਆਪਾਂ।
ਕੁਛ ਨਹੀਂ, ਬਹੁਤ ਕੁਛ।
ਹਾਂਜੀ, ਗਰਮੀ ਬਹੁਤ ਜ਼ਿਆਦਾ ਸੀ, ਬਹੁਤ ਤੋਂ ਹੀ ਬਹੁਤ ਜ਼ਿਆਦਾ ਸੀ ਗਰਮੀ। ਤੇ ਫਿਰ ਵੀ ਚਲੋ ਮੈਂ ਕਿਹਾ ਚਲੋ ਚੱਲੀਏ ਆਪਾਂ, ਬੱਚਿਆਂ ਨੂੰ ਦਰਸ਼ਨ ਕਰਵਾਈਏ। ਤੇ ਬਹੁਤ ਟਾਈਮ ਦੇ ਆਪਾਂ ਗਏ ਨਹੀਂ ਸੀ, ਕਿਉਂਕਿ ਆਪਾਂ ਆਏ ਸੀ ਪੇਕੇ ਇੱਧਰ ਬਠਿੰਡਾ ਮਾਨਸਾ ਸਾਈਡ ਤੇ, ਇੱਧਰ ਤਲਵੰਡੀ ਸਾਬੋ, ਮਤਲਬ ਕਿ ਗੁਰਦੁਆਰਾ ਬਹੁਤ ਲਾਗੇ ਆ ਤੇ ਆਪਾਂ ਜਾਂਦੇ ਹਾਂ। ਆਪਾਂ ਅੰਮ੍ਰਿਤਸਰ ਤੋਂ ਆਏ ਹਾਂ ਜ਼ਿਆਦਾ, ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ ਜਾਈਦਾ ਵਾ, ਉਹ ਆਪਾਂ ਨੂੰ ਲਾਗੇ ਆ। ਤੇ ਇੱਧਰ ਪਾਣੀ ਦੇ ਪੱਖਿਆਂ ਦਾ ਵੀ ਪ੍ਰਬੰਧ ਸੀ, ਪਾਣੀ ਦੇ ਪੱਖੇ ਲੱਗੇ ਸੀ ਜੋ ਕਿ ਠੰਡੇ ਠੰਡੇ ਲੱਗਣ ਦੇ ਸੀ, ਜਿਵੇਂ ਕਿ ਦਰਬਾਰ ਸਾਹਿਬ ਲੱਗੇ ਹੁੰਦੇ ਆ। ਤੇ ਚਲੋ ਜੀ, ਆ ਜਾਓ, ਤੁਹਾਨੂੰ ਵੀ ਦਰਸ਼ਨ ਕਰਵਾਈਏ, ਤੁਸੀਂ ਵੀ ਕਰੋ ਦਰਸ਼ਨ। ਕਾਫੀ ਟਾਈਮ ਫਿਰ ਆਪਾਂ ਇੱਥੇ ਬੈਠੇ ਸੀ, ਪਾਠ ਸੁਣਿਆ ਸੀ ਬਾਬਾ ਜੀ ਦਾ। ਤੇ ਬਾਹਰ ਵੀ ਬਹੁਤ ਜ਼ਿਆਦਾ ਗਰਮੀ ਸੀ, ਪਰ ਚਲੋ ਆਪਾਂ ਕਾਫੀ ਟਾਈਮ ਬੈਠੇ ਸੀ ਇੱਥੇ। ਹਾਂਜੀ, ਇੱਥੇ ਦਰਸ਼ਨ ਕਰੋ ਜੀ। ਇੱਥੇ ਜਿਨ੍ਹਾਂ ਦੇ ਪਾਸੇ ਪਾਸੇ ਰੁਕ ਜਾਂਦੇ ਆ, ਜਿਸ ਤਰ੍ਹਾਂ ਮਤਲਬ ਕਿ ਇੱਥੇ ਤੁਸੀਂ ਸ਼ੀਸ਼ਾ ਦਿਖਾਉਂਦੇ ਆ, ਫਿਰ ਮਤਲਬ ਕਿ ਠੀਕ ਹੋ ਜਾਂਦੇ ਹੋ ਸਾਰੇ ਜਣੇ। ਤੇ ਇੱਥੋਂ ਦਾ ਇਤਿਹਾਸ ਆ, ਇੱਥੇ ਸਭ ਬਾਬਿਆਂ ਦੀਆਂ ਫੋਟੋਆਂ ਲਾਈਆਂ ਹੋਈਆਂ ਇੱਥੋਂ। ਤੇ ਇੱਥੇ ਮਤਲਬ ਕਿ ਇਤਿਹਾਸ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਤੇ ਆਪਾਂ ਇੱਥੇ ਜਿਹੜੀਆਂ ਬਾਬਿਆਂ ਦੀਆਂ ਫੋਟੋਆਂ ਸੀ, ਇੱਥੇ ਆਪਾਂ ਪੜ੍ਹੇ, ਮਤਲਬ ਕਿ ਕਾਫੀ ਪੜ੍ਹੇ ਸੀ, ਇੱਥੇ ਪੜ੍ਹਿਆ ਵੀ ਸੀ, ਮਤਲਬ ਕਿ ਇੱਥੋਂ ਦਾ ਇਤਿਹਾਸ।
ਮੈਂ ਇਸ ਪਹਿਲੀ ਵਾਰ ਵੇਖਿਆ।
ਇੱਥੇ ਫਿਰ ਆਪਾਂ ਆ ਗਏ ਜਿੱਥੇ ਇਸ਼ਨਾਨ ਕਰਦੇ ਆ, ਉੱਥੇ ਆ ਗਏ ਸੀ ਆਪਾਂ। ਮਤਲਬ ਕਿ ਪਾਣੀ ਇਸ਼ਨਾਨ ਕੀਤਾ ਸੀ ਤੇ ਜਲ ਬਹੁਤ ਜ਼ਿਆਦਾ ਠੰਡਾ ਸੀ, ਬਹੁਤ ਹੀ ਵਧੀਆ ਸੀ।
ਹੁਣ ਇਸ਼ਨਾਨ ਕਰਨਾ।
ਇੱਥੇ ਪੁਰਾਣੀ ਇਮਾਰਤ ਜਿਹੜੇ ਮਤਲਬ ਛੋਟੇ ਛੋਟੇ ਇੱਟਾਂ ਦੀ, ਤੇ ਇੱਥੇ ਚਾਰ ਚੁਫੇਰੇ ਬਹੁਤ ਜ਼ਿਆਦਾ ਗੁਰਦੁਆਰਾ ਵੱਡਾ ਸੀ ਤੇ ਮਤਲਬ ਕਿ ਗਰਮੀ ਹੋਣ ਦੇ ਕਾਰਨ ਸੰਗਤਾਂ ਬਹੁਤ ਘੱਟ ਸੀ। ਤੇ ਇੱਥੇ ਫਿਰ ਆਪਾਂ ਆ ਗਏ ਜਿੱਥੇ ਤੁਹਾਨੂੰ ਪਤਾ ਇੱਥੇ ਊੜਾ ਐੜਾ ਲਿਖਦੇ ਆ ਬੱਚੇ, ਉਹਨਾਂ ਨੂੰ ਬਹੁਤ ਪੜ੍ਹਾਈ ਆਉਂਦੀ ਆ। ਸੋ ਆਪਾਂ ਇਸ ਕਰਕੇ ਬੱਚੇ ਵੀ ਲੈ ਕੇ ਆਏ ਸੀ, ਉਹਨਾਂ ਨੇ ਊੜਾ ਐੜਾ ਲਿਖਿਆ ਤੇ ਸਾਰੀਆਂ ਸੰਗਤਾਂ ਆਣ ਕੇ ਇੱਥੇ ਊੜਾ ਐੜਾ ਲਿਖਦੀਆਂ, ਬੱਚੇ ਲਿਖਦੇ ਆ। ਤੇ ਜਿਹਦੀ ਸ਼ਰਧਾ ਹੋਵੇ ਤੇ ਇੱਥੇ ਨਵੀਆਂ ਸਲੇਟਾਂ ਤੇ ਮਤਲਬ ਕਿ ਸਲੇਟਾਂ ਚੜ੍ਹਾਉਂਦੇ ਆ ਤੇ ਉਹ ਜਿਹੜੀ ਲਿਖਣ ਵਾਲੀ ਹੁੰਦੀ ਆ ਸਲੇਟੀ। ਤੇ ਫਿਰ ਆਪਾਂ ਇੱਧਰ ਆ ਗਏ ਸੀ ਬਾਹਰ, ਇੱਥੇ ਆਣ ਕੇ ਬੈਠੇ ਸੀ ਥੋੜ੍ਹਾ ਟਾਈਮ।
ਗੁਰਦੁਆਰਾ ਬਹੁਤ ਸੋਹਣਾ ਸੀ, ਬਹੁਤ ਜ਼ਿਆਦਾ ਵੱਡਾ ਸੀ, ਕਾਫੀ ਜਗ੍ਹਾ ਹੈ। ਇਹਦੇ ਵਿੱਚ ਮਤਲਬ ਤਿੰਨ ਗੁਰਦੁਆਰੇ ਨੇ ਜੋ ਕਿ ਆਪਾਂ ਗਏ ਸੀ। ਸਿੰਮੂ ਐਨੂੰ ਵੀ, ਸਿੰਮੂ ਐਨੂੰ, ਜੱਸੀ ਮੋਲੇ ਐਨੂੰ।
ਚੱਚੇ ਤੇ ਆ ਕੇ ਹੈਂਡ ਰਾਈਟਿੰਗ ਵਿਗੜ ਗਈ।
ਤੁਸੀਂ ਵੀ ਸਾਰੇ ਜਣੇ ਆਪਣੇ ਬੱਚੇ ਲੈ ਕੇ ਆਓ, ਦਰਸ਼ਨ ਕਰੋ ਅਤੇ ਇੱਥੇ ਬੱਚਿਆਂ ਨੂੰ ਊੜਾ ਐੜਾ ਬੱਚਿਆਂ ਤੋਂ ਲਿਖਾਓ।
ਇਹਦੇ ਉੱਪਰ ਉੱਪਰ ਹੀ ਲਿਖਦੇ, ਫਟਾਫਟ ਚ ਲਿਖ ਦਿੰਦੀ। ਚਲੋ ਆ ਜਾ। ਕੋਈ ਹੋਰ ਚੀਜ਼ ਲਿਖਦਾ, ਫੱਟੀ ਦੇ ਉੱਪਰ ਉੱਪਰ ਆ। ਉਹਦੇ ਫੱਟੀ ਦੇ ਉੱਪਰ ਲਿਖਿਆ ਹੋਇਆ, ਉਹਦੇ ਉੱਪਰ ਹੀ ਲਿਖ। ਇਹਦੇ ਉੱਪਰ ਲਿਖਿਆ, ਇਹਦੇ ਉੱਪਰ ਉੱਪਰ ਹੀ ਲਿਖਦੇ, ਫਟਾਫਟ ਚ ਲਿਖ ਦਿੰਦੀ। ਚਲੋ ਆ ਜਾ। ਕੋਈ ਹੋਰ ਚੀਜ਼ ਲਿਖਦਾ, ਫੱਟੀ ਦੇ ਉੱਪਰ ਉੱਪਰ ਆ। ਉਹਦੇ ਫੱਟੀ ਦੇ ਉੱਪਰ ਲਿਖਿਆ ਹੋਇਆ, ਉਹਦੇ ਉੱਪਰ ਹੀ ਲਿਖ।
ਹਾਂਜੀ, ਇਹ ਦੂਸਰਾ ਗੁਰਦੁਆਰਾ ਆ ਜੋ ਕਿ ਨਾਲ ਹੀ ਪੈਂਦਾ ਵਾ ਅਤੇ ਫਿਰ ਆਪਾਂ ਇੱਥੇ ਵੀ ਦਰਸ਼ਨ ਕਰਨ ਗਏ ਸੀ। ਉਸ ਤੋਂ ਬਾਅਦ ਆਪਾਂ ਪ੍ਰਸ਼ਾਦਾ ਲੰਗਰ ਪਾਣੀ ਖਾਧਾ।
ਆ ਵੱਡਾ ਕਿੰਨੇ ਦਾ?
ਫਿਰ ਇੱਥੇ ਆ ਗਏ ਦੁਕਾਨਾਂ 'ਤੇ, ਜੋ ਕਿ ਬੱਚੇ ਆਂਦੇ ਮੈਂ ਆਹ ਲੈਣਾ ਵਾ। ਇੱਥੇ ਫਿਰ ਵੇਖਣ ਲੱਗ ਗਏ ਸੀ ਦੁਕਾਨਾਂ 'ਤੇ ਆਣ ਕੇ, ਜੋ ਇਹਨਾਂ ਨੇ ਮੰਗਿਆ ਸਮਾਨ ਫਿਰ ਉਹ ਲੈ ਕੇ ਦਿੱਤਾ। ਫਿਰ ਆਪਾਂ ਬੱਸ 'ਚ ਬਹਿ ਗਏ ਸੀ ਅਤੇ ਮੈਂ ਕਿਹਾ ਥੋੜ੍ਹਾ ਜਿਹਾ ਮਤਲਬ ਕਿ ਬਣਾਉਂਦੀ ਹਾਂ ਵਲੋਗ, ਛੋਟਾ ਜਿਹਾ ਬਣਾਉਂਦੀ ਹਾਂ, ਅਤੇ ਜੋ ਕਿ ਪਿੰਡਾਂ ਦਾ ਏਰੀਆ ਸੀ ਅਤੇ ਉਹ ਵਲੋਗ ਪਹਿਲੋਂ ਪੈ ਗਿਆ ਮੇਰਾ ਜਾਣ ਵਾਲਾ ਅਤੇ ਆਪਾਂ ਹਾਲੇ ਗੁਰਦੁਆਰੇ ਸੀ। ਉਹ ਐਡਿਟ ਪਹਿਲੋਂ ਹੋ ਗਈ ਵੀਡੀਓ ਮੇਰੀ ਬੱਸ 'ਚ ਜਾਣ ਦੀ। ਫਿਰ ਆਪਾਂ ਇੱਥੇ ਸੇਵਾ ਕੀਤੀ ਬਰਤਨਾਂ ਦੀ। ਸੇਵਾ ਕਰਕੇ ਫਿਰ ਆਪਾਂ ਵਾਪਿਸ ਉੱਥੇ ਗੁਰਦੁਆਰੇ ਆ ਗਏ ਸੀ ਆਪਾਂ।
ਫਿਰ ਆਪਾਂ ਆ ਗਏ ਸੀ ਘਰ, ਬੱਚਿਆਂ ਨੂੰ ਲੱਗੀ ਸੀ ਭੁੱਖ, ਬੱਚੇ ਖਾਣ ਲੱਗੇ ਸੀ ਬਰਗਰ, ਮੈਂ ਖਾਣੇ ਸੀ ਸਮੋਸੇ।
ਵੈਸੇ ਦੋ ਹੋਰ ਸਮੋਸੇ ਹੈਗੇ ਆ।
ਭੁੱਖ।